ਇਲੈਕਸ਼ਨ ਦੇ ਵਿੱਚ ਜਿਹੜੇ ਡਰੱਗਸ ਪੁਲਿਸ ਅਫਸਰ ਵਿਕਾਉਂਦੇ ਹੋਣਗੇ, ਉਹਨਾਂ ਨੂੰ ਡਰੱਗਸ ਮਨੀ ਆ ਰਹੀ ਹੈ, ਆਪਣੇ ਬੌਸਿਸ ਨੂੰ ਖੁਸ਼ ਕਰਨਗੇ, ਉਹ ਪੰਜਾਬ ਦੀ ਧਰਤੀ ਨਾਲ ਖਿਲਵਾੜ ਕਰ ਰਹੇ। ਰਾਘਵ ਚੱਡਾ ਜੀ ਦੇ ਖਿਲਾਫ ਜਾਂ ਜਿਹੜੇ ਹਲਕਾ ਉੱਤਰੀ ਦੇ ਐਸਪੀ ਤੇ ਡੀਐਸਪੀ ਨੇ, ਉਹਨਾਂ ਖਿਲਾਫ ਕੋਈ ਝੰਡਾ ਬੁਲੰਦ ਨਹੀਂ ਕਰਨਾ ਚਾਹੁੰਦਾ ਕਿਉਂਕਿ ਡਰਦੇ ਨੇ ਲੋਕ। ਦੇਖੋ ਜੀ, ਜੇ ਪਰਚਾ ਦਰਜ ਨਹੀਂ ਕਰਨਗੇ, ਸਾਡੀ ਇਹ ਲੋਕ ਹਿੱਤ ਦੀ ਸੁਣਵਾਈ ਨਹੀਂ ਹੋਏਗੀ, ਤਾਂ ਸਾਨੂੰ ਕਾਨੂੰਨ ਵਾਲੇ ਰਸਤੇ ਸਾਰੇ ਆਉਂਦੇ ਆ। ਤਾਂ ਮੌਜੂਦਾ ਐਮਐਲਏ ਜਿਹੜੇ ਕਿ ਸਰਕਾਰ ਦਾ ਹਿੱਸਾ ਹੋਣ ਤੇ ਉਹ ਸਿੱਧੇ ਤੌਰ ਤੇ ਇਹ ਐਲੀਗੇਸ਼ਨ ਲਗਾਉਣ, ਮੈਨੂੰ ਲੱਗਦਾ ਕਿ ਉਹਨਾਂ ਦੇ ਐਲੀਗੇਸ਼ਨ ਝੂਠੇ ਨਹੀਂ। ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਹਾਂ ਕਿ ਹੁਣ ਤੁਸੀਂ ਉਹਨਾਂ ਦਾ ਨਾਮ ਵੀ ਦੱਸੋ।
ਐਲੀਗੇਸ਼ਨ ਉਹਨਾਂ ਨੇ ਲਗਾਏ ਕਿ ਡਰੱਗ ਨਸ਼ਾ। ਦੇਖੋ, ਨਸ਼ਾ ਇਸ ਵੇਲੇ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ। ਸਰਕਾਰਾਂ ਕੋਈ ਵੀ ਆਉਣ, ਉਹਨਾਂ ਦਾ ਪਹਿਲਾ ਮੁੱਦਾ ਇਹ ਹੁੰਦਾ ਕਿ ਅਸੀਂ ਨਸ਼ਾ ਖਤਮ ਕਰਾਂਗੇ।
ਅੰਮ੍ਰਿਤਸਰ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਆਪ ਸਾਂਸਦ ਰਾਗਵ ਚੱਡਾ ਤੇ ਅੰਮ੍ਰਿਤਸਰ ਦੀ ਪੁਲਿਸ ਤੇ ਵੱਡਾ ਇਲਜ਼ਾਮ ਹੈ ਜੋ ਲਾਇਆ ਗਿਆ ਹੈ। ਰਾਗਵ ਚੱਡਾ ਦੇ ਖਾਸਮ ਖਾਸ ਐਸਪੀ ਅਤੇ ਡੀਐਸਪੀ ਵੇਚ ਰਹੇ ਨੇ ਨਸ਼ਾ। ਜੀ ਹਾਂ, ਇਹ ਵੱਡਾ ਇਲਜ਼ਾਮ ਹੈ ਜੋ ਲਾਇਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਪੁਲਿਸ ਦੇ ਉੱਚ ਅਧਿਕਾਰੀ ਨਸ਼ਾ ਵੇਚਦੇ ਨੇ। ਮੈਂ ਕਈ ਵਾਰ ਇਹਨਾਂ ਨੂੰ ਬਦਲਾਉਣ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਦੀ ਬਦਲੀ ਅੰਮ੍ਰਿਤਸਰ ਦੇ ਵਿੱਚ ਨਹੀਂ ਹੋਈ। ਮੈਂ ਕਈ ਵਾਰ ਡੀਜੀਪੀ ਪੰਜਾਬ ਨੂੰ ਇਸ ਬਾਰੇ ਕਿਹਾ, ਉਹਨਾਂ ਨੇ ਇਹਨਾਂ ਉੱਚ ਅਧਿਕਾਰੀਆਂ ਦੀ ਬਦਲੀ ਨਹੀਂ ਕੀਤੀ ਕਿਉਂਕਿ ਇਹ ਰਾਗਵ ਚੱਡਾ ਦੇ ਚਹੇਤੇ ਨੇ। ਇੱਕ ਸਟੇਜ ਤੋਂ ਕੁੰਵਰ ਵਿਜੇ ਪ੍ਰਤਾਪ ਨੇ ਇਲਜ਼ਾਮ ਲਾਇਆ ਹੈ ਕਿ ਰਾਗਵ ਚੱਡਾ ਦੇ ਖਾਸਮ ਖਾਸ ਅੰਮ੍ਰਿਤਸਰ ਸ਼ਹਿਰ 'ਚ ਨਸ਼ਾ ਵੇਚ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਨੇ ਦੋਹਾਂ ਅਧਿਕਾਰੀਆਂ ਦੀ ਪੋਸਟਿੰਗ ਦਾ ਵੀ ਜ਼ਿਕਰ ਕੀਤਾ ਕਿ ਅੰਮ੍ਰਿਤਸਰ ਨਾਰਥ ਤੋਂ ਨੇ ਡੀਐਸਪੀ ਅਤੇ ਸਿਵਲ ਲਾਈਨ ਏਰੀਆ ਸੰਭਾਲ ਰਹੇ ਨੇ ਐਸਪੀ। ਸੋ ਦੱਸ ਦਈਏ ਕਿ ਵੱਡਾ ਇਲਜ਼ਾਮ ਹੈ ਜੋ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਲਾਇਆ ਗਿਆ।
ਦਿੱਤੀ ਗਈ ਹੈ ਉਹ
ਜਿਹੜੀ ਕੰਪਲੇਂਟ ਅੱਜ ਦਿੱਤੀ ਗਈ ਹੈ, ਉਹ ਇਹ ਕੰਪਲੇਂਟ ਦੀ ਕਾਪੀ ਹੈ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਸਾਰਿਆਂ ਨੂੰ ਇਹਦੀ ਸੌਫਟ ਕਾਪੀ ਵੀ WhatsApp ਤੇ ਆਪਾਂ ਭੇਜ ਦਾਂਗੇ। ਕੰਪਲੇਂਟ ਦੇਣ ਦਾ ਮਕਸਦ ਮੇਨ ਇਹ ਸੀਗਾ ਕਿ ਸਾਡੇ ਮਾਨਯੋਗ ਐਮਐਲਏ ਹਲਕਾ ਉੱਤਰੀ ਔਰ ਜੋ ਕਿ most intelligent police officer of the Punjab ਔਰ most educated police officer of the Punjab ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਕੈਂਡੀਡੇਟ ਦੀ ਹਾਜ਼ਰੀ ਵਿੱਚ ਇੱਕ ਰਾਜਨੀਤਿਕ ਰੈਲੀ ਵਿੱਚ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਹਲਕਾ ਨਾਰਥ ਦਾ ਜਿਹੜਾ ਡੀਐਸਪੀ ਹੈ ਤੇ ਜਿਹੜਾ ਜਿਹਦੇ ਅੰਡਰ ਜਿਹੜੇ ਅੰਡਰ ਐਸਪੀ ਦੇ ਅੰਡਰ ਹਲਕਾ ਨਾਰਥ ਆਉਂਦਾ, ਉਹ ਉਹਨਾਂ ਦਾ ਨਸ਼ਾ ਵਿਕਦਾ।
ਬਹੁਤ ਵੱਡਾ ਐਲੀਗੇਸ਼ਨ ਹੈ। ਦੇਖੋ, ਇਸ ਐਲੀਗੇਸ਼ਨ ਤੇ, ਡਰੱਗਸ ਤੇ ਸਰਕਾਰਾਂ ਪਹਿਲੇ ਵੀ ਡਿੱਗੀਆਂ ਨੇ ਤੇ ਨਵੀਆਂ ਸਰਕਾਰਾਂ ਬਣੀਆਂ ਨੇ। ਈਵਨ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਉਹ ਇਸੇ ਹੀ ਗਰਾਊਂਡ ਤੇ ਬਣੀ ਹੈ ਵੀ ਨਸ਼ਾ ਪੰਜਾਬ ਚੋਂ ਖਤਮ ਕੀਤਾ ਜਾਏਗਾ। ਤੋਂ ਮੌਜੂਦਾ ਐਮਐਲਏ ਜਿਹੜੇ ਕਿ ਸਰਕਾਰ ਦਾ ਹਿੱਸਾ ਹੋਣ ਤੇ ਉਹ ਸਿੱਧੇ ਤੌਰ ਤੇ ਇਹ ਐਲੀਗੇਸ਼ਨ ਲਗਾਉਣ, ਮੈਨੂੰ ਲੱਗਦਾ ਕਿ ਉਹਨਾਂ ਦੇ ਐਲੀਗੇਸ਼ਨ ਝੂਠੇ ਨਹੀਂ, ਉਹਨਾਂ ਦੇ ਐਲੀਗੇਸ਼ਨ ਬਿਲਕੁਲ ਸੱਚੇ ਨੇ। ਤੇ ਅਸੀਂ ਅੱਜ ਉਹਦੀ ਜਿਹੜੀ ਗੱਲ ਸੁਣੀ ਸੀ, ਸਾਨੂੰ ਆਹਤ ਹੋਈ ਵੀ ਕੋਈ ਵੀ ਬੰਦਾ ਇਹਨਾਂ ਪੁਲਿਸ ਅਫਸਰਾਂ ਦੇ ਖਿਲਾਫ ਜਾਂ ਇਹਨਾਂ ਲੀਡਰਾਂ ਦੇ ਖਿਲਾਫ, ਰਾਘਵ ਚੱਡਾ ਜੀ ਦੇ ਖਿਲਾਫ ਜਾਂ ਜਿਹੜੇ ਹਲਕਾ ਉੱਤਰੀ ਦੇ ਐਸਪੀ ਤੇ ਡੀਐਸਪੀ ਨੇ, ਉਹਨਾਂ ਖਿਲਾਫ ਕੋਈ ਝੰਡਾ ਬੁਲੰਦ ਨਹੀਂ ਕਰਨਾ ਚਾਹੁੰਦਾ, ਕਿਉਂਕਿ ਡਰਦੇ ਨੇ ਲੋਕ। ਲੋਕ ਪੁਲਿਸ ਤੋਂ ਡਰਦੇ ਨੇ, ਕਿਉਂਕਿ ਪੁਲਿਸ ਕੀ ਕਰਦੀ ਹੈ ਕਿ ਜਦੋਂ ਇਹ ਕੋਈ ਦਰਖਾਸਤ ਦੇਗਾ, ਉਹਨਾਂ ਦਾ ਹੀ ਹਲਕਾ ਹੈ, ਥਾਣਾ ਵੀ ਉਹਨਾਂ ਦੇ ਅੰਡਰ ਹੀ ਪੈਂਦਾ ਹੈ, ਤੇ ਫਿਰ ਉਹ ਕਿਤੇ ਝੂਠੇ ਪਰਚੇ ਨਾ ਦੇ ਦੇਣ। ਦੇਖੋ, ਮੈਂ ਇਹ ਗੱਲ ਕਹਿਣਾ, ਅਸੀਂ ਉਸ ਗੱਲ ਦੇ ਖੌਫ ਤੋਂ ਦੂਰ ਹੋ ਕੇ ਅੱਜ ਇਸ ਥਾਣੇ 'ਚ ਆਏ ਹਾਂ ਔਰ ਵਿਨੀਤ ਮਹਾਜਨ ਜੀ ਨੇ ਇਨੀਸ਼ੀਏਟਿਵ ਲਿਆ ਔਰ ਬਹੁਤ ਅੱਛਾ ਇਨੀਸ਼ੀਏਟਿਵ ਹੈ, ਕਿਉਂਕਿ ਕਾਨੂੰਨ ਵਿਵਸਥਾ ਸਰਕਾਰ ਦੀ ਜ਼ਿੰਮੇਵਾਰੀ ਹੈ ਔਰ ਐਨ ਡੀ ਪੀ ਐਸ ਨਸ਼ਾ ਐਡਾ ਗੰਦਾ ਇੱਕ ਜ਼ਹਿਰ ਹੈ ਜਿਹੜਾ ਪੰਜਾਬ ਦੀ ਧਰਤੀ ਤੇ ਇਹਨਾਂ ਲੀਡਰਾਂ ਤੇ ਪੁਲਿਸ ਅਫਸਰਾਂ ਨੇ ਮਿਲ ਕੇ ਘੋਲਿਆ। ਤੇ ਕੁੰਵਰ ਵਿਜੇ ਪ੍ਰਤਾਪ ਜੀ ਨੇ ਜੋ ਬਿਆਨ ਦਿੱਤੇ, ਉਹ ਸਾਡੀ ਬੇਨਤੀ ਹੈ ਜੇ ਐਸਐਚਓ ਸਾਹਿਬ ਨੂੰ ਇਹ ਵੀ ਸੀਗੀ ਕਿ ਤੁਸੀਂ ਜੇ ਨਾਮ ਪੁੱਛਣੇ ਹੈ, ਕਿਉਂਕਿ ਸਾਡੀ ਦਰਖਾਸਤ ਦੇ ਵਿੱਚੋਂ ਨਾਮ ਨਹੀਂ ਆਪਾਂ ਲਿਖੇ ਵੀ ਕੌਣ ਨੇ ਏਸੀਪੀ ਨਾਰਥ ਤੇ ਜਿਹੜੇ ਏਡੀਸੀਪੀ ਕੌਣ ਨੇ ਜਿਨ੍ਹਾਂ ਦੇ ਅੰਡਰ ਨਾਰਥ ਆਉਂਦਾ। ਸੋ ਇਹ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਆਪ ਦੱਸਣਗੇ, ਕਿਉਂਕਿ ਦੇਖੋ ਉਹਨਾਂ ਦੇ ਸ਼ਬਦਾਂ ਦਾ ਮੁੱਲ ਹੈ, ਉਹ ਆਪ ਦੱਸਣਗੇ ਕਿ ਉਹ ਕੌਣ ਐਸਪੀ ਤੇ ਡੀਐਸਪੀ ਨੇ। ਰਾਘਵ ਚੱਡਾ ਜੀ ਦਾ ਉਹਨਾਂ ਨੇ ਨਾਮ ਲਿਆ। ਸੋ ਇਸ ਵੇਲੇ ਇਸ਼ੂ ਇਹ ਵੀ ਪੰਜਾਬ 'ਚ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ ਤੇ ਜਿਹੜੇ ਪੁਲਿਸ ਆਫੀਸਰ ਨੇ ਇਹ ਡਰੱਗ ਮਨੀ ਇਕੱਠੀ ਕਰ ਰਹੇ ਹੈ, ਨਸ਼ਾ ਵਿਕਾ ਕੇ ਪੈਸੇ ਇਕੱਠੇ ਕਰ ਰਹੇ ਆ ਤੇ ਆਪਣੇ ਚਹੇਤਿਆਂ ਨੂੰ ਇਹ ਪੈਸੇ ਦੇਣਗੇ, ਉਹਨਾਂ ਪੈਸਿਆਂ ਨਾਲ ਇਹ ਵੋਟਾਂ ਖਰੀਦਣਗੇ। ਸੋ ਇਸ ਕਰਕੇ ਅਸੀਂ ਜਿਹੜੀ ਇਹ ਦਰਖਾਸਤ ਹੈ, ਇਸ ਦਰਖਾਸਤ ਦੀ copy Election Commission of India, Home Ministry ਨੂੰ ਤੇ ਇਨਫੋਰਸਮੈਂਟ ਆਫ ਡਾਇਰੈਕਟੋਰੇਟ ਨੂੰ, ਈਡੀ ਜਿਹੜਾ chief chief director of E D ਹੈ, ਉਹਨਾਂ ਨੂੰ ਵੀ ਭੇਜੀ ਹੈ ਤੇ ਨਾਲ ਕਮਿਸ਼ਨਰ ਸਾਹਿਬ ਨੂੰ ਵੀ ਇਹਦੀ ਐਪਲੀਕੇਸ਼ਨ ਦਿੱਤੀ, ਮੁੱਖ ਮੰਤਰੀ ਸਾਹਿਬ ਨੂੰ ਵੀ ਦਿੱਤੀ ਹੈ, ਉਹ Home Ministry of Union of India ਨੂੰ ਵੀ ਦਿੱਤੀ ਹੈ ਕਿ ਜਾਂਚ ਹੋਣੀ ਚਾਹੀਦੀ ਹੈ, ਚਾਹੇ ਕੋਈ ਵੀ ਕਿੱਡਾ ਮਰਜ਼ੀ ਵੱਡਾ ਪੁਲਿਸ ਅਫਸਰ ਹੋਏ। ਤੁਹਾਨੂੰ ਪਹਿਲੇ ਇਤਿਹਾਸ ਬੋਲਦਾ ਕਿ ਕਈ ਡੀਐਸਪੀ ਪਹਿਲੇ ਜੇਲ੍ਹਾਂ 'ਚ ਗਏ ਨੇ, ਕਈ ਐਸਪੀਆਂ ਤੇ ਪਰਚੇ ਹੋਏ ਨੇ ਐਨਡੀਪੀਐਸ ਦੇ, ਤੇ ਜੇ ਉਹਨਾਂ ਦੇ ਹੋ ਸਕਦੇ ਆ ਤੇ ਫਿਰ ਇਹ ਏਡੀਸੀਪੀ ਨਾਰਥ ਤੇ ਏਸੀਪੀ ਨਾਰਥ ਤੇ ਕਿਉਂ ਨਹੀਂ ਹੋ ਸਕਦਾ, ਰਾਘਵ ਚੱਡੇ ਤੇ ਕਿਉਂ ਨਹੀਂ ਹੋ ਸਕਦਾ, ਜਿਹੜਾ ਉਹਨਾਂ ਨੂੰ ਜਿਹੜਾ ਮੇਨ ਇਹਨਾਂ ਦਾ ਤੁਸੀਂ ਸਮਝ ਲਓ ਹੈੱਡ ਹੈ, ਜਿਹਦੇ ਅੰਡਰ ਸਾਰੇ ਚੱਲਦੇ ਆ।
ਇਹ ਕੰਪਲੇਂਟ ਐਸਐਚਓ ਨੂੰ ਦੇਣ ਦਾ ਮਕਸਦ ਕੀ ਰਹਿ ਗਿਆ?
ਹਾਂ, ਐਸਐਚਓ ਨੂੰ ਕੰਪਲੇਂਟ ਦੇਣ ਦਾ ਮਕਸਦ ਇਹ ਸੀਗਾ ਕਿ ਸੀਆਰਪੀਸੀ ਜਿਹੜੀ ਸਾਡੀ ਕਾਨੂੰਨ ਹੈ, ਉਹਦੇ ਮੁਤਾਬਕ ਸੈਕਸ਼ਨ ਇੱਕ ਸੌ ਚੁਰੰਜਾ ਸਬ ਕਲੌਜ਼ ਇੱਕ, ਉਹ ਇਹ ਕਹਿੰਦੀ ਹੈ ਕਿ ਤੁਸੀਂ ਜਿਹੜਾ ਥਾਣੇ ਦੇ ਵਿੱਚ ਜਾ ਕੇ ਐਸਐਚਓ ਨੂੰ ਕੰਪਲੇਂਟ ਦੇਣੀ ਹੈ। ਜਿੱਦਾਂ ਤੁਸੀਂ ਸਵਾਲ ਪੁੱਛਿਆ ਸੀ ਕਿ ਇਹ ਉਹਨਾਂ ਦੇ ਡੀਐਸਪੀ ਤੇ ਐਸਪੀ ਨੇ ਤੇ ਉਹਨਾਂ ਦੇ ਅਫਸਰ ਨੇ ਪਰਚਾ ਕਿੱਦਾਂ ਕਰਨਗੇ। ਦੇਖੋ, ਜਦੋਂ ਕੋਈ ਕੋਗਨੀਜੇਬਲ ਅਫੈਂਸ ਦੀ ਇਨਫੋਰਮੇਸ਼ਨ ਐਸਐਚਓ ਨੂੰ ਆਂਦੀ ਹੈ ਤੇ ਇੱਕ ਸੌ ਚੁਰੰਜਾ ਸੀਆਰਪੀਸੀ ਦੇ ਅਕੋਰਡਿੰਗਲੀ ਐਸਐਚਓ ਦੀ ਡਿਊਟੀ ਬਣਦੀ ਹੈ ਉਹਨੂੰ ਕੇਸ ਨੂੰ ਰਜਿਸਟਰ ਕਰੇ, ਉਸ ਤੋਂ ਬਾਅਦ ਇਨਵੈਸਟੀਗੇਟ ਕਰੇ। ਪਹਿਲਾਂ ਰਜਿਸਟਰ ਕਰਨਾ ਬਣਦਾ, ਉਹ ਐਸਐਚਓ ਦੀ ਡਿਊਟੀ ਹੈ। ਕੋਈ ਡੀਐਸਪੀ, ਕੋਈ ਐਸਪੀ ਪਰਚਾ ਦਰਜ ਨਹੀਂ ਕਰ ਸਕਦਾ। ਪਰਚਾ ਦਰਜ ਕਰਨ ਦੀ ਪਾਵਰ ਜਿਹੜੀ ਹੈ ਉਹ ਸਿਰਫ ਐਸਐਚਓ ਕੋਲ ਹੁੰਦੀ।
ਜੇ ਪਰਚਾ ਦਰਜ ਨਹੀਂ ਹੁੰਦਾ ਸਰ ਇਨ ਕੇਸ, ਫਿਰ ਉਸ ਤੋਂ ਬਾਅਦ ਅਗਲਾ ਮੂਵ ਕੀ ਹੈ ਤੁਹਾਡਾ?
ਦੇਖੋ ਜੀ, ਜੇ ਪਰਚਾ ਦਰਜ ਨਹੀਂ ਕਰਨਗੇ, ਸਾਡੀ ਇਹ ਜਿਹੜੇ ਲੋਕ ਹਿੱਤ ਦੀ ਸੁਣਵਾਈ ਨਹੀਂ ਹੋਏਗੀ, ਤਾਂ ਸਾਨੂੰ ਕਾਨੂੰਨ ਵਾਲੇ ਰਸਤੇ ਸਾਰੇ ਆਉਂਦੇ ਆ। ਉਹ ਜ਼ਿਲ੍ਹਾ ਕਚਹਿਰੀਆਂ ਨੇ, ਹਾਈ ਕੋਰਟ ਹੈ, ਸੁਪਰੀਮ ਕੋਰਟ ਹੈ। ਅਸੀਂ ਇਹਨਾਂ ਪੁਲਿਸ ਅਫਸਰਾਂ ਨੂੰ ਹੁਣ ਜਨਤਾ ਦੇ ਸਾਹਮਣੇ ਨੰਗਾ ਕਰਨਾ ਚਾਹੁੰਦੇ ਹਾਂ ਔਰ ਅਸੀਂ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੂੰ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਹਾਂ ਕਿ ਹੁਣ ਤੁਸੀਂ ਉਹਨਾਂ ਦਾ ਨਾਮ ਵੀ ਦੱਸੋ, ਕਿਉਂਕਿ ਦੇਖੋ ਜੇ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੇ ਕਿਹਾ ਤਾਂ ਉਹਨਾਂ ਦੀ ਅਥੈਂਟਿਸਿਟੀ ਹੈ। ਹੁਣ ਨਾਮ ਦੱਸਣਾ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਡਿਊਟੀ ਹੈ।
ਪਰ ਇਹ ਨਾ ਹੋਵੇ ਮਾਮਲਾ ਅਦਾਲਤ ਵਿੱਚ ਜਾਵੇ, ਬਾਅਦ ਚੋਂ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ ਵਾਲਾ ਕੰਮ।
ਦੇਖੋ ਜੀ, ਸਾਡਾ ਇਤਿਹਾਸ ਬੋਲਦਾ ਹੈ।
ਹਾਂ।
ਅਸੀਂ ਜਿਸ ਲੜਾਈ ਨੂੰ ਸ਼ੁਰੂ ਕੀਤਾ ਉਹਨੂੰ ਸੁਪਰੀਮ ਕੋਰਟ ਤੱਕ ਲੈ ਕੇ ਗਏ ਹਾਂ। ਤਰੀਕ ਤਰੀਕ ਤੇ ਅਸੀਂ ਆਪ ਹੀ ਵਕੀਲ ਹਾਂ ਦੋਨੋਂ ਜਾਣੇ, ਠੀਕ ਹੈ, ਤੇ ਤਰੀਕਾਂ ਤਾਂ ਅਸੀਂ ਦੇਖ ਲਾਂਗੇ, ਕੋਈ ਗੱਲ ਨਹੀਂ ਜਿਹੜੀਆਂ ਪੈਣਗੀਆਂ, ਅਸੀਂ ਤਿਆਰ ਹਾਂ ਉਸ ਲੜਾਈ ਲਈ। ਹਾਂ, ਇਹ ਲੜਾਈ ਸਾਡੀ ਨਿੱਜੀ ਨਹੀਂ ਹੈਗੀ, ਇਹ ਲੜਾਈ ਕੋਈ ਸਾਡੀ ਮੇਰੀ ਸੰਦੀਪ ਗੋਰਸੀ ਦੀ ਜਾਂ ਵਿਨੀਤ ਮਹਾਜਨ ਦੀ ਨਹੀਂ ਹੈਗੀ। ਇਹ ਤਾਂ ਪੰਜਾਬ ਦੀ ਭੋਲੀ ਭਾਲੀ ਜਨਤਾ ਲਈ, ਗੁਰੂਆਂ ਪੀਰਾਂ ਦੀ ਧਰਤੀ ਦੀ ਭੋਲੀ ਭਾਲੀ ਜਨਤਾ ਲਈ ਲੜਾਈ ਲੜ ਰਹੇ ਹਾਂ। ਕਿਉਂਕਿ ਕੁੰਵਰ ਸਾਹਿਬ ਸ਼ਾਇਦ ਹੋ ਸਕਦਾ ਤੇ ਕਿਤੇ ਨਾ ਕਿਤੇ ਸਰਕਾਰ ਦੇ ਉਹਨਾਂ ਨੇ ਹੱਥ ਬੰਨੇ ਆ, ਤੇ ਕਿਉਂਕਿ ਕੁੰਵਰ ਸਾਹਿਬ ਪਰਚਾ ਨਹੀਂ ਕਰਾ ਰਹੇ ਸੀਗੇ, ਇਸ ਕਰਕੇ ਅਸੀਂ being a law abiding citizen, being a citizen of the India, ਅਸੀਂ ਆਪਣੀ ਡਿਊਟੀ ਸਮਝੀ ਹੈ ਕਿ ਜਦੋਂ ਕਿਸੇ ਕੋਗਨੀਜੇਬਲ ਅਫੈਂਸ ਦਾ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਆ ਕੇ ਥਾਣੇ ਦਿੱਤੀ।
ਮੰਗ ਪੱਤਰ ਦਿੱਤਾ ਗਿਆ ਵਾ, ਕੀ ਕਹਿਣਾ ਚਾਹੋਗੇ?
ਕੰਪਲੇਂਟ।
ਅੱਜ ਇੱਕ ਹੀ ਕੰਪਲੇਂਟ ਦਿੱਤੀ ਗਈ ਹੈ ਜਿਹੜੀ ਐਸਐਚਓ ਮਜੀਠਾ ਰੋਡ ਨੂੰ ਮੂਵ ਕੀਤੀ ਆ। ਇਹਦੀ ਇਹ ਕਾਪੀ ਮਾਨਯੋਗ commissioner of police, D G P Punjab ਤੇ ਸੀਐਮ ਪੰਜਾਬ ਤੇ ਡਾਇਰੈਕਟਰ ਐਨਫੋਰਸਮੈਂਟ ਨੂੰ ਵੀ ਦਿੱਤੀ ਹੈ। ਇਸ ਸ਼ਿਕਾਇਤ ਦਾ ਮੁੱਖ ਕਾਰਨ ਹੀ ਸਾਡੇ ਅੰਮ੍ਰਿਤਸਰ ਨਾਰਥ ਦੇ ਐਮਐਲਏ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ ਪਿਛਲੇ ਦਿਨੀ ਉਹਨਾਂ ਨੇ ਅਠਾਰਾਂ ਅਪ੍ਰੈਲ ਨੂੰ ਇੱਕ ਪਬਲਿਕ ਗੈਦਰਿੰਗ ਦੇ ਵਿੱਚ, ਜਿੱਥੇ ਕੁਲਦੀਪ ਸਿੰਘ ਧਾਲੀਵਾਲ ਜੀ ਹੈ, ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਹੇ ਆਮ ਆਦਮੀ ਪਾਰਟੀ ਤੋਂ, ਉਹ ਪਬਲਿਕ ਗੈਦਰਿੰਗ ਦੇ ਵਿੱਚ ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਨਸ਼ਾ ਵਿਕਦਾ ਤੇ ਨਸ਼ਾ ਪੁਲਿਸ ਅਫਸਰਾਂ ਦਾ ਵਿਕਦਾ। ਤੇ ਇੱਥੇ ਕਈ ਕਮਿਸ਼ਨਰ ਆਏ, ਕਈ ਡੀਜੀਪੀ ਚਲੇ ਗਏ, ਮੈਂ ਸਾਰਿਆਂ ਨੂੰ ਇੱਕੋ ਹੀ ਮੰਗ ਕਰਦਾ ਰਿਹਾ, ਕਮ ਸੇ ਕਮ ਉਹ ਅਫਸਰਾਂ ਨੂੰ ਅੰਮ੍ਰਿਤਸਰ ਤੋਂ ਬਦਲ ਕੇ ਬਟਾਲੇ ਦਾ ਲਾ ਦਿਓ, ਪਰ ਉਹਨਾਂ ਦੀ ਟਰਾਂਸਫਰ ਨਹੀਂ ਹੁੰਦੀ। ਇਸ ਕਰਕੇ ਉਹਨਾਂ ਦੀ ਟਰਾਂਸਫਰ ਨਹੀਂ ਹੁੰਦੀ ਕਿਉਂਕਿ ਉਹਨਾਂ ਦੇ ਮਗਰ ਰਾਘਵ ਚੱਡਾ ਜੀ ਦਾ ਹੱਥ ਹੈ। ਰਾਘਵ ਚੱਡਾ ਜੀ ਦੇ ਬਹੁਤ ਖਾਸਮ ਖਾਸ ਨੇ। ਤੇ ਜੇ ਇੱਕ ਮੈਂਬਰ ਜਿਹੜਾ ਸਾਡਾ ਵਿਧਾਨ ਸਭਾ ਦਾ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਤੇ ਇੱਕ ਰਿਟਾਇਰਡ ਆਈਪੀਐਸ ਨੇ, ਇੰਸਪੈਕਟਰ ਜਨਰਲ ਆਫ ਪੁਲਿਸ ਵੀ ਰਹੇ ਨੇ, ਉਹ ਇੱਕ ਐਲੀਗੇਸ਼ਨ ਲਗਾ ਰਹੇ ਨੇ ਤੇ ਉਹਨਾਂ ਦੀ ਗੱਲ ਤੋਂ ਕਾਂਗਰੀ ਕੋਗਨੀਜੈਂਸ ਲੈ ਕੇ ਐਸਐਚਓ ਨੂੰ ਅਸੀਂ ਕੰਪਲੇਂਟ ਦਿੱਤੀ ਇੱਕ ਸੌ ਚੁਰੰਜਾ ਵਨ ਦੇ ਇੱਕ ਦੇ ਵਿੱਚ ਸੀਆਰਪੀਸੀ ਦੇ ਕਿ ਇਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਇੱਕ ਐਫ ਆਈ ਆਰ ਰਜਿਸਟਰਡ ਕੀਤੀ ਜਾਏ ਤੇ ਉਹਦੀ ਇੱਕ ਇਨਕੁਆਇਰੀ ਕਰਾਈ ਜਾਏ।
ਬਾਕੀ ਮੇਰੇ ਨਾਲ ਸੰਦੀਪ ਗੋਰਸੀ ਜੀ ਐਡਵੋਕੇਟ, ਇਹ ਸਾਰਾ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੰਦੇ ਆ।
ਐਫ ਆਈ ਆਰ ਕਿਹਦੇ ਕਿਹਦੇ ਖਿਲਾਫ ਹੋਣੀ ਚਾਹੀਦੀ ਹੈ ਤੁਹਾਡੇ ਖਿਲਾਫ?
ਜਿਹੜੀ ਐਫ ਆਈ ਆਰ ਆ, ਉਹ ਰਾਗਵ ਚੱਡਾ ਹੀ ਮੈਂਬਰ ਪਾਰਲੀਮੈਂਟ ਆ ਜਿਹੜੇ ਰਾਜ ਸਭਾ ਤੋਂ, ਉਹਨਾਂ ਦੇ ਖਿਲਾਫ, ਤੇ ਕੁੰਵਰ ਵਿਜੇ ਪ੍ਰਤਾਪ ਉਹਨਾਂ ਦੇ ਕਹਿਣ ਦੇ ਮੁਤਾਬਕ ਇੱਕ ਐਸਪੀ ਤੇ ਇੱਕ ਡੀਐਸਪੀ ਹੈ। ਉਹ ਨਾਂ ਦੇ ਖੁਲਾਸੇ ਕੁੰਵਰ ਵਿਜੇ ਪ੍ਰਤਾਪ ਜੀ ਜ਼ਿਆਦਾ ਦੱਸ ਸਕਣਗੇ। ਐਫ ਆਈ ਆਰ ਤੋਂ ਬਾਅਦ ਜਾਂ ਇਨਵੈਸਟੀਗੇਸ਼ਨ ਹੋਏਗੀ, ਉਹਦੇ ਵਿੱਚ ਉਹਨਾਂ ਦਾ ਖੁਲਾਸਾ ਜ਼ਿਆਦਾ ਤਰੀਕੇ ਵਧੀਆ ਤਰੀਕੇ ਨਾਲ ਹੋ ਸਕਦਾ।
ਐਲੀਗੇਸ਼ਨ ਕੀ ਲਾਏ ਸੀ ਤੁਸੀਂ
ਐਲੀਗੇਸ਼ਨ ਉਹਨਾਂ ਨੇ ਲਗਾਏ ਕਿ ਡਰੱਗ ਨਸ਼ਾ, ਦੇਖੋ ਨਸ਼ਾ ਇਸ ਵੇਲੇ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ। ਸਰਕਾਰਾਂ ਕੋਈ ਵੀ ਆਉਣ, ਉਹਨਾਂ ਦਾ ਪਹਿਲਾ ਮੁੱਦਾ ਇਹ ਹੁੰਦਾ ਕਿ ਅਸੀਂ ਨਸ਼ਾ ਖਤਮ ਕਰਾਂਗੇ। ਤੇ ਜਦੋਂ ਇੱਕ ਮੌਜੂਦਾ ਸਰਕਾਰ ਦਾ ਐਮਐਲਏ, ਐਸਪੀ, ਡੀਐਸਪੀ ਤੇ ਮੈਂਬਰ ਪਾਰਲੀਮੈਂਟ ਦੇ ਉੱਤੇ ਐਲੀਗੇਸ਼ਨ ਲਗਾ ਰਿਹਾ ਕਿ ਉਹ ਨਸ਼ਾ ਵੇਚਦੇ ਨੇ ਤੇ ਵਿਕਵਾਉਂਦੇ ਨੇ, ਤੇ ਇਹ ਐਫ ਆਈ ਆਰ ਜ਼ਰੂਰ ਬਣਦੀ ਹੈ ਤੇ ਉਹਦੇ ਤੇ ਇਨਕੁਆਇਰੀ ਵੀ ਬਣਦੀ ਹੈ।
ਐਫ ਆਈ ਆਰ ਨਾ ਹੋ ਕੀਤੀ ਤਾਂ ਫਿਰ ਕੀ ਕੀ- ਅਗਲੀ ਕਾਰਵਾਈ ਕੀ ਹੋਏਗੀ?
ਦੇਖੋ, ਇਹਦੇ ਹੀ ਐਸਐਚਓ ਸਾਹਿਬ ਨੂੰ ਦਿੱਤੀ ਹੈ ਕੰਪਲੇਂਟ, ਜੋ ਕਿ ਕਾਨੂੰਨ ਦੇ ਪ੍ਰਕਿਰਿਆ ਇੱਕ ਪ੍ਰੋਵੀਜ਼ਨ ਆ। ਜੇ ਇਸ ਤੋਂ ਬਾਅਦ ਅਸੀਂ ਹਾਈ ਕੋਰਟ ਵੀ ਮੂਵ ਕਰਨਾ ਪਿਆ ਤੇ ਜ਼ਰੂਰ ਕਰਾਂਗੇ।
ਪਰ ਐਸਐਚਓ ਲੈਵਲ ਦਾ ਅਧਿਕਾਰੀ ਆਪਣੇ ਸੀਨੀਅਰ ਅਫਸਰ ਦੇ ਕਿਸ ਤਰ੍ਹਾਂ ਜਿਹੜੀ ਕੰਪਲੇਨ ਨੂੰ ਉਹ ਕਰ
ਇਹ ਇਹ ਸੀਨੀਅਰ ਅਫਸਰਾਂ ਨੂੰ ਚਾਹੀਦੀ ਸੀ ਕੰਪਲੇਂਟ।
ਉਹਦੇ ਉਹਦੇ ਬਾਰੇ ਇਹ ਲੀਗਲ ਕੁਐਸਚਨ ਹੈ, ਉਹਦੇ ਬਾਰੇ ਐਡਵੋਕੇਟ ਗੋਰਸੀ ਜੀ ਤੁਹਾਨੂੰ ਬੜੇ ਬੜੇ ਵਧੀਆ ਦੱਸਣਗੇ।
ਸਕਦਾ ਹੈ?
ਪਰ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਪਬਲਿਕ ਗੈਦਰਿੰਗ ਦੇ ਵਿੱਚ ਇਹ ਸਾਰੀ ਗੱਲ ਕਹੀ ਗਈ ਹੈ, ਉਹਦੇ 'ਚ ਕੁਲਦੀਪ ਧਾਲੀਵਾਲ ਜਿਹੜੇ ਆ ਆਮ ਆਦਮੀ ਪਾਰਟੀ ਦੇ ਮੌਜੂਦਾ ਤੇ ਮੰਤਰੀ ਹੈਗੇ ਹੀ ਆ, ਐਮਐਲਏ ਮੰਤਰੀ ਆ ਤੇ ਐਮਪੀ ਦੀ ਇਲੈਕਸ਼ਨ ਲੜ ਰਹੇ ਆ, ਉਹਨਾਂ ਵੱਲੋਂ ਇੱਕ ਵੀ ਵਰਸ਼ਨ ਨਹੀਂ ਦਿੱਤਾ ਗਿਆ, ਇੱਕ ਵਾਰ ਵੀ ਇਸ ਬਿਆਨ ਦੀ ਨਿੰਦਿਆ ਨਹੀਂ ਕੀਤੀ ਗਈ। ਇਹਦਾ ਮਤਲਬ ਉਹ ਵੀ ਇਹ ਸਮਝਦੇ ਨੇ ਕਿ ਪੁਲਿਸ ਨਸ਼ਾ ਵਿਕਾ ਰਹੀ ਹੈ।
ਲੱਗਾ ਔਰ ਉਹ ਵੀ ਜਦੋਂ ਐਲੀਗੇਸ਼ਨ ਉਹਨਾਂ ਨੇ ਲਗਾਇਆ, ਉਦੋਂ ਅਹ, ਜਿਹੜੇ ਮੈਂਬਰ ਪਾਰਲੀਮੈਂਟ ਕੈਂਡੀਡੇਟ ਧਾਲੀਵਾਲ ਸੀਗੇ, ਉਹ ਵੀ ਮੌਕੇ ਤੇ ਬੈਠੇ ਹੋਏ ਸੀਗੇ। ਸਾਰੀ ਪੁਲਿਸ ਉੱਥੇ ਸੀਗੀ, ਹਜ਼ਾਰਾਂ ਦੇ ਲੋਕ ਦੀ ਜਨਤਾ ਸੀਗੀ ਉੱਥੇ। ਤੇ ਜਦੋਂ ਹਜ਼ਾਰਾਂ ਲੋਕ ਉੱਥੇ ਸੀਗੇ, ਉਹਨਾਂ ਸਾਹਮਣੇ ਕਿਹਾ ਗਿਆ। So being a law abiding citizen, Vineet Mahajan ji ਜਿਹੜੇ ਨੇ ਐਡਵੋਕੇਟ ਨੇ, ਪ੍ਰੈਕਟਿਸ ਕਰਦੇ ਨੇ, ਔਰ ਮੈਂ ਇਹਨਾਂ ਦੇ ਨਾਲ ਐਜ਼ ਏ ਵਕੀਲ ਆਇਆ ਵਾਂ। ਔਰ ਮੈਂ ਸੰਦੀਪ ਗੋਰਸੀ, ਮੈਂ ਹਾਈ ਕੋਰਟ ਔਰ ਸੁਪਰੀਮ ਕੋਰਟ 'ਚ as a criminal lawyer practice ਕਰਦਾ। ਇਹ ਮੇਰੇ ਦੋਸਤ ਨੇ, ਮੈਂ ਇਹਨਾਂ ਨਾਲ ਐਜ਼ ਏ ਲਾਇਰ ਆਇਆ। ਤੁਸੀਂ ਸਾਡੀ ਐਪਲੀਕੇਸ਼ਨ ਰਿਸੀਵ ਕਰੋ ਔਰ ਜਿਹੜੇ ਜਿਹੜੇ ਕੁੰਵਰ ਸਾਹਿਬ ਨੇ ਕਿਹਾ, ਜਿਨ੍ਹਾਂ ਜਿਨ੍ਹਾਂ ਬੰਦਿਆਂ ਖਿਲਾਫ ਕਿਹਾ, ਉਹਨਾਂ ਉਹਨਾਂ ਖਿਲਾਫ ਕੇਸ ਰਜਿਸਟਰ ਕਰਕੇ ਐਨਡੀਪੀਐਸ ਦਾ, ਕਿਉਂਕਿ ਉਹਨਾਂ ਨੇ ਐਨਡੀਪੀਐਸ ਦੇ ਐਲੀਗੇਸ਼ਨ ਲਗਾਏ। ਔਰ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ, ਇਸ ਵੇਲੇ ਇਲੈਕਸ਼ਨ ਚੱਲ ਰਿਹਾ ਹੈ। ਇਲੈਕਸ਼ਨ ਦੇ ਵਿੱਚ ਜਿਹੜੇ ਡਰੱਗਸ ਪੁਲਿਸ ਅਫਸਰ ਵਿਕਾਉਂਦੇ ਹੋਣਗੇ, ਉਹਨਾਂ ਨੂੰ ਡਰੱਗਸ ਮਨੀ ਆ ਰਹੀ ਹੈ, ਆਪਣੇ ਬੌਸਿਸ ਨੂੰ ਖੁਸ਼ ਕਰਨਗੇ। ਉਹ ਪੰਜਾਬ ਦੀ ਧਰਤੀ ਨਾਲ ਖਿਲਵਾੜ ਕਰ ਰਹੇ, ਖਾਸ ਕਰ ਗੁਰੂਆਂ ਪੀਰਾਂ ਦੀ ਧਰਤੀ ਨਾਲ ਖਿਲਵਾੜ ਕਰ ਰਹੇ ਆ, ਅੰਮ੍ਰਿਤਸਰ ਦੀ ਧਰਤੀ ਨਾਲ ਖਿਲਵਾੜ ਕਰ ਰਹੇ ਆ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਪੁਲਿਸ ਅਫਸਰਾਂ ਦੇ ਖਿਲਾਫ, ਉਹਨਾਂ ਲੀਡਰਾਂ ਦੇ ਖਿਲਾਫ ਕਾਰਵਾਈ ਹੋਵੇ। ਸੋ ਤੁਸੀਂ ਪਲੀਜ਼ ਇਹ ਰਿਸੀਵ ਕਰ ਲਓ। ਅਹ ਬਾਕੀ ਤੁਹਾਡੀ ਬਹੁਤ ਮਿਹਰਬਾਨੀ। ਜੋ ਕਾਨੂੰਨ ਹੈ, ਕਾਨੂੰਨ ਦੇ ਮੁਤਾਬਕ ਇੱਕ ਸੌ ਚੁਰੰਜਾ ਸੀਆਰਪੀਸੀ ਕਲੌਜ਼ ਇੱਕ, ਜਦੋਂ ਵੀ ਕੋਈ ਅਫੈਂਸ ਕੋਗਨੀਜੇਬਲ ਦੀ ਇਨਫੋਰਮੇਸ਼ਨ ਪੁਲਿਸ ਅਫਸਰ ਕੋਲ ਆਉਂਦੀ ਹੈ, ਕੇਸ ਰਜਿਸਟਰ ਕਰਨਾ ਪੁਲਿਸ ਅਫਸਰ ਦੀ ਡਿਊਟੀ ਹੈ। ਲਓ ਜੀ।
ਇੱਕ ਇੱਕ ਮੈਨੂੰ ਮਾਮਲਾ ਇਹ ਹੈ ਵੀ ਇੱਕ ਇਹਨਾਂ ਨੇ ਲੈਕਚਰ ਸੀਗਾ ਆਪਣੇ, ਇੱਕ ਚੱਲਦੀ ਪਈ ਸਭਾ, ਉਹਦੇ ਵਿੱਚ ਲੈਕਚਰ ਸੀਗਾ, ਉਹਦੇ ਵਿੱਚ ਕੋਈ ਸ਼ਬਦ ਜਿਹੜੇ ਬੋਲੇ ਸੀਗੇ ਅਤੇ ਉਹਨਾਂ ਦੇ ਉੱਤੇ ਉਹਦੇ ਆਧਾਰ 'ਤੇ ਇਹ ਸਾਡੇ ਕੋਲ ਕੰਪਲੇਂਟ ਲੈ ਕੇ ਆਏ ਆ ਕਿ ਜੋ ਉੱਥੇ ਬੋਲਿਆ ਸੀਗਾ ਵੀ ਉਹਨਾਂ ਨੇ ਵੀ ਪੁਲਿਸ ਦੇ ਐਂਟੀ ਬੋਲਿਆ ਵੀ ਪੁਲਿਸ ਜਿਹੜੀ ਇੱਥੋਂ ਦੀ ਮਿਕਸ ਅਪ ਹੈ ਕਿਸੇ ਨਾਲ ਇੱਦਾਂ, ਅਤੇ ਇਹਦੀ ਕੰਪਲੇਂਟ ਸਾਨੂੰ ਦੇ ਕੇ ਆਏ ਆ, ਉਹ ਅਸੀਂ ਲੈ ਰਹੇ ਹਾਂ। ਜਿਹੜੇ ਵਿਨੀਤ ਮਹਾਜਨ ਜੀ ਆ, ਇਹ ਪੇਸ਼ੇ ਤੋਂ ਵਕੀਲ ਹੈਗੇ ਆ ਅਤੇ ਇਹਨਾਂ ਦੀਆਂ ਵੀ ਘੱਟੋ ਘੱਟ ਇੱਕ ਦੋ ਕੇਸ ਸਾਡੇ ਕੋਲ ਚੱਲਦੇ ਪਏ ਥਾਣੇ 'ਚ ਔਰ ਕਈ ਪੰਜ ਸੱਤ ਕੰਪਲੇਂਟਾਂ ਵੀ ਚੱਲਦੀਆਂ ਪਈਆਂ। ਇਹਨਾਂ ਦੇ ਆਪਸ ਫੈਮਿਲੀ ਡਿਸਪਿਊਟ ਵਗੈਰਾ ਚੱਲਦੇ ਆ ਅਤੇ ਉਹਨਾਂ ਦੇ ਵੀ ਚੱਲਦੀਆਂ ਰਹਿੰਦੀਆਂ ਕਾਫੀ ਗੱਲਾਂ ਬਾਤਾਂ। ਇਹਨੂੰ ਜਿਹੜੀ ਕੰਪਲੇਂਟ ਹੈ ਇਹਨੂੰ ਆਪਾਂ ਕਰਾਂਗੇ, ਘੋਖ ਕਰਾਂਗੇ ਇਹਦੀ ਪੂਰੀ, ਕੀ ਤਹਿ ਤੱਕ ਜਾਵਾਂਗੇ, ਕੀ ਹੈਗਾ ਇਹਦੇ ਵਿੱਚ ਮੈਟਰ 'ਚ, ਇਹਦੀ ਕੰਪਲੇਂਟ ਦੇਣ ਦੀ ਕੀ ਇਹਦੀ ਮਨਸ਼ਾ, ਉਹ ਵੀ ਆਪਾਂ ਸਾਰੀ ਕਲੀਅਰ ਕਰਾਂਗੇ, ਉੱਚ ਅਫਸਰਾਂ ਦੇ ਧਿਆਨ 'ਚ ਲਿਆਵਾਂਗੇ। ਬਾਕੀ ਠੀਕ।
ਸਰ, ਕਿਹਨਾਂ ਦੇ ਖਿਲਾਫ ਕੰਪਲੇਂਟ ਆ ਕਿ ਜਿਨ੍ਹਾਂ ਨੇ ਸਪੀਚ ਕਿਹਨਾਂ ਨੇ ਦਿੱਤੀ ਸੀ, ਜਿਨ੍ਹਾਂ ਦੇ ਖਿਲਾਫ ਕੰਪਲੇਂਟ ਦਿੱਤੀ ਹੈ ਤੇ ਉਹ ਕੌਣ ਨੇ?
ਸਪੀਚ ਇਹਨਾਂ ਨੇ ਆਪਣੇ ਉੱਤੇ ਧਾਲੀਵਾਲ ਸਾਹਿਬ ਜਾਂ ਉਹਨਾਂ ਦੇ ਨਾਲ ਐਮ ਐਲ ਏ ਸਾਹਿਬ, ਉਹਨਾਂ ਦੀ ਗੱਲ ਕਰ ਰਹੇ ਆ ਅਤੇ ਉਹ ਇਹਨਾਂ ਨੇ ਵਿੱਚ ਲਿਖਿਆ ਹੋਇਆ ਪਾਰਟੀਕੂਲਰ ਵੀ ਜਿਹੜੀ ਪੁਲਿਸ ਹੈ ਇੱਥੋਂ ਦੀ, ਉਹਨਾਂ ਨੇ ਮਿਕਸਅਪ ਦੀ ਗੱਲ ਕੀਤੀ ਇਹਨਾਂ ਨੇ ਇਨ ਸ਼ੋਰਟ। ਔਰ ਇਹਨੂੰ ਆਪਾਂ ਕਰ ਲਾਂਗੇ, ਅਫਸਰਾਂ ਦੇ ਧਿਆਨ 'ਚ, ਸੀ ਪੀ ਸਾਹਿਬ ਨੂੰ ਦੱਸਾਂਗੇ ਆਪਾਂ, ਇਹਦੀ ਜਿੰਨੀ ਵੀ ਤਫਤੀਸ਼ ਆਪਾਂ ਕਰਕੇ ਤੁਹਾਨੂੰ ਦੱਸ ਦਾਂਗੇ।
ਸਰ ਕੰਪ
ਕੰਪਲੇਂਟ ਹੈ ਕਿਹਨਾਂ ਦੇ ਖਿਲਾਫ ਹੈ ਜੀ? ਕੰਪਲੇਂਟ ਕਿਹਨਾਂ ਦੇ ਖਿਲਾਫ ਦਿੱਤੀ ਗਈ?
ਇਹਨਾਂ ਨੇ ਪਾਰਟੀਕੂਲਰ ਨਾਮ ਨਹੀਂ ਕੋਈ ਮੈਂਸ਼ਨ ਕੀਤੇ ਸੀਗੇ, ਜਿਹੜੇ ਸਪੀਚ ਵੀ ਹੋਈ ਸੀ ਤੁਹਾਨੂੰ ਵੀ ਪਤਾ, ਵਿੱਚ ਨਾਮ ਨਹੀਂ ਸੀ ਕੋਈ ਵੀ। ਠੀਕ ਆ।
ਇਹ ਸਪੀਚ ਕਿਹਨਾਂ ਨੇ ਦਿੱਤੀ ਸੀਗੀ? ਸਪੀਚ ਨਹੀਂ ਦਿੱਤੀ ਇੱਥੇ ਧਾਲੀਵਾਲ ਸਾਹਿਬ ਤੇ।
ਤੁਸੀਂ M L A M L A ਸਾਹਿਬ ਦਾ ਨਾਂ ਕੁੰਵਰ ਵਿਜੇ ਪ੍ਰਤਾਪ ਵੱਲੋਂ ਉਹਨਾਂ ਨੂੰ।
ਹਾਂਜੀ। ਅੱਛਾ।
ਹੂੰ ਤੇ ਸਰ, ਤੁਸੀਂ ਸੋਚਦੇ ਨਹੀਂ ਵੀ ਥਾਣੇ ਦੇ ਲੈਵਲ ਤੇ ਜਗ੍ਹਾ ਤੇ ਉੱਚ ਅਧਿਕਾਰੀ ਨੂੰ ਕੰਪਲੇਂਟ ਜਾਂਦੀ, ਕਿਉਂਕਿ ਡੀਐਸਪੀ ਔਰ ਐਸਪੀ ਲੈਵਲ ਤੇ ਅਫਸਰਾਂ ਤੇ ਜਿਹੜੇ ਕਿ ਐਲੀਗੇਸ਼ਨ ਲੱਗੇ ਹੋਏ ਨੇ?
ਐਕਚੁਅਲੀ ਹਾਂ, ਇਹ ਗੱਲ ਸੀਗੀ ਵੀ ਜਿਹੜਾ ਕਿਸੇ ਮਤਲਬ ਉੱਪਰਲੇ ਅਫਸਰਾਂ ਦੀ S P D C P level ਦੀ ਇੱਕ ਐਸ ਐਚ ਓ ਜਿਹੜਾ ਮੇਰਾ ਉਹਨਾਂ ਤੋਂ ਛੋਟਾ ਅਹੁਦਾ, ਇਹ ਉੱਪਰ ਦੇਣੀ ਬਣਦੀ ਸੀ।
ਜੀ।
ਤੁਸੀਂ ਜਾਇਜ਼ ਹੋ, ਤੁਸੀਂ ਪਬਲਿਕ ਹੈ, ਸਭ ਜਾਣਤੀ ਹੈ।
ਹੂੰ।
ਠੀਕ ਹੈ। ਕੀ ਗੱਲਾਂ ਬਾਤਾਂ ਦੀਆਂ ਆਪਣੀਆਂ ਤਸਲਬਾਜ਼ੀਆਂ ਹੁੰਦੀਆਂ, ਸੋ ਸਾਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਠੀਕ ਆ, ਚਲੋ ਅਸੀਂ ਕੰਪਲੇਂਟ ਦਿੱਤੀ ਆ, ਇਹਦੀ ਵੈਰੀਫਾਈ ਕਰਾਂਗੇ, ਅਫਸਰਾਂ ਤੋਂ ਹੀ ਕਰਾਵਾਂਗੇ, ਉਹ ਵੀ ਜਿੱਦਾਂ ਗਾਈਡ ਕਰੂਗੀ ਕਰਾਂਗੇ।
ਕੰਪਲੇਂਟ ਤੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ ਜਾਂ ਕੰਪਲੇਂਟ ਜਿਹੜੀ ਕਿ ਉਹ ਠੰਡੇ ਬਸਤੇ 'ਚ ਜਾਏਗੀ?
ਨਹੀਂ, ਕੋਈ ਵੀ ਚੀਜ਼ ਠੰਡੇ ਬਕਸੇ ਨਹੀਂ ਜਾਂਦੀ ਕਦੇ ਵੀ। ਠੀਕ ਆ, ਇਹਦਾ ਪ੍ਰੋਪਰ ਇਹਦੀ ਵੈਰੀਫਾਈ ਹੋਊਗੀ ਜੋ ਵੀ।
ਠੀਕ ਸਰ, ਠੀਕ ਸਰ, thank you.
ਠੀਕ।